ਪਹਿਲੀ ਨਜ਼ਰ ਚ ਬਜਟ ਪੂਰੇ ਤਰੀਕੇ ਨਾਲ ਅਨ ਡੈਮੋਕਰੈਟਿਕ ਅਨ ਕਨਸਟੀਟਿਊਸ਼ਨਲ ਤੇ ਐਂਟੀ ਫੈਡਰਲ ਸਟਰਕਚਰ ਹੈ ਸਰ ਇਸ ਬਜਟ ਚ ਜਿਸ ਤਰੀਕੇ ਨਾਲ ਵਿਤਕਰਾ ਕੀਤਾ ਹੈ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਹੈ ਉਹਦੀ ਜਿਹੜੀ ਸਪਿਰਟ ਹੈ ਫੈਡਰਲਿਜ਼ਮ ਦੀ ਉਸ ਸਪਿਰਟ ਦੇ ਅਗੇਂਸਟ ਹੈ ਬਜਟ ਸਪੀਕਰ ਸਾਹਿਬ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਇਸ ਭਾਸ਼ਣ ਚ ਇੱਕ ਸ਼ਬਦ ਆਇਆ ਅਨਦਾਤਾ ਭਾਰਤੀ ਜਨਤਾ ਪਾਰਟੀ ਕੁਛ ਮਹੀਨੇ ਪਹਿਲਾਂ ਐਸੇ ਹੀ ਅੰਨਦਾਤਾ ਨੂੰ ਐਂਟੀ ਨੈਸ਼ਨਲ ਪਾਕਿਸਤਾਨੀ ਅਰਬਨ ਨਕਸ਼ਲ ਪਤਾ ਨਹੀਂ ਕਿਹੜੇ ਕਿਹੜੇ ਨਾਮਾਂ ਨਾਲ ਇਹਨਾਂ ਨੇ ਕਿਸਾਨਾਂ ਨੂੰ ਬਦਨਾਮ ਕੀਤਾ ਅੱਜ ਜਦੋਂ 80 ਕਰੋੜ ਲੋਕਾਂ ਨੂੰ ਖਾਣਾ ਦੇਣ ਦੀ ਗੱਲ ਹੈ ਰੋਟੀ ਦੇਣ ਦੀ ਗੱਲ ਹੈ ਤੇ ਔਨਰੇਬਲ ਫਾਈਨੈਂਸ ਮਿਨਿਸਟਰ ਨੇ ਆਪਣੇ ਬਜਟ ਦੇ ਇਸ ਭਾਸ਼ਣ 'ਚ ਅੰਨਦਾਤਾ ਸ਼ਬਦ ਵਰਤੇ ਆ ਇਹਦਾ ਮੈਂ ਸਵਾਗਤ ਕਰਦਾ ਹਾਂ لیکن ਮੈਨੂੰ ਬੜਾ ਅਫਸੋਸ ਨਾ ਕਹਿਣਾ ਪੈ ਰਿਹਾ ਸਪੀਕਰ ਸਾਹਿਬ 80 ਕਰੋੜ ਲੋਕਾਂ ਨੂੰ ਦੇਣ ਵਾਲੀ ਰੋਟੀ ਭੋਜਨ ਉਹਦੇ ਵਿੱਚ ਪੰਜਾਬ ਵਰਗਾ ਅਹਿਮ ਸੂਬਾ ਜਿਹੜਾ 50% ਕੰਟ੍ਰਿਬਿਊਟ ਕਰਦਾ ਹੈ ਪੂਰੇ ਭਾਸ਼ਣ 'ਚ ਉਸ ਸੂਬੇ ਦਾ ਜ਼ਿਕਰ ਨਹੀਂ ਹੈ ਸਪੀਕਰ ਸਾਹਿਬ ਇਹ ਬਹੁਤ ਮੰਦਭਾਗੀ ਗੱਲ ਹੈ ਹੁਣ ਇਹ ਚਾਹੀਦਾ ਸੀ ਜਿਹੜੇ ਸਾਡੇ ਅੰਨਦਾਤਾ ਜਿਹੜੇ ਸਾਡੇ ਕਿਸਾਨ ਜਿਨ੍ਹਾਂ ਤੇ ਜਿਨ੍ਹਾਂ ਦੀ ਬੁਨਿਆਦ ਤੇ ਸਾਡਾ ਦੇਸ਼ ਖੜਾ ਹੈ ਉਸ ਕਿਸਾਨਾਂ ਨੂੰ ਜਿਹੜਾ ਲੰਬੇ ਸਮੇਂ ਤੋਂ ਸੰਘਰਸ਼ ਕਰ ਰਿਹਾ ਮਿਨਿਮਮ ਸਪੋਰਟਸ ਪ੍ਰਾਈਸ ਦੇਣਾ ਚਾਹੀਦਾ ਸਪੀਕਰ ਸਾਹਿਬ ਪੂਰੇ ਮੁਲਕ ਚ तमाम ਵਰਗਾਂ ਨੂੰ ਸਾਰੇ ਲੋਕਾਂ ਨੂੰ ਕੋਈ ਵੀ ਮੈਨੂਫੈਕਚਰਰ ਹੈ ਉਹਨੂੰ ਮਿਨਿਮਮ ਸਪੋਰਟਸ ਪ੍ਰਾਈਸ ਮਿਲਦਾ ਹੈ ਅਨਫੋਰਚੂਨੇਟਲੀ ਦੁਖਦਾਈ ਦੀ ਗੱਲ ਹੈ ਕਿ ਕਿਸਾਨ ਨੂੰ ਮਿਨਿਮਮ ਸਪੋਰਟਸ ਪ੍ਰਾਈਸ ਉਹਦੀ ਫਸਲ ਤੇ ਨਹੀਂ ਮਿਲਦਾ ਔਰ ਮੋਤੀ ਸਾਹਿਬ ਬਤੌਰ ਗੁਜਰਾਤ ਮੁੱਖ ਮੰਤਰੀ ਜਦੋਂ ਅਨਰੇਬਲ ਚੀਫ ਮਿਨਿਸਟਰ ਸੀ ਗੁਜਰਾਤ ਦੇ ਉਹ ਤਾਂ ਔਨਰੇਬਲ ਪ੍ਰਾਈਮ ਮਿਨਿਸਟਰ ਮਜੂਦਾ ਪ੍ਰਧਾਨ ਮੰਤਰੀ ਜੀ ਇਸ ਗੱਲ ਦੀ ਵਕਾਲਤ ਕਰਦੇ ਰਹੇ ਆ ਕਿ ਕਿਸਾਨਾਂ ਨੂੰ ਮਿਨਿਮਮ ਸਪੋਰਟਸ ਪ੍ਰਾਈਸ ਦੀ ਲੀਗਲ ਗਾਰੰਟੀ ਹੀ ਨਹੀਂ ਸੁਆਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਰਿਪੋਰਟਸ ਹੈ ਉਹਦੇ ਹਿਸਾਬ ਨਾਲ ਉਹਦਾ ਮੁੱਲ ਮਿਲਣਾ ਚਾਹੀਦਾ ਲੇਕਿਨ ਪਿਛਲੇ 10 ਸਾਲ ਦੀ ਭਾਜਪਾ ਸਰਕਾਰ ਨੇ ਇਹਨੂੰ ਦੇਣ ਦਾ ਕਦੀ ਨਾ ਨਹੀਂ ਲਿਆ ਦੂਜੀ ਗੱਲ ਸਪੀਕਰ ਸਾਹਿਬ ਇਹਦੇ ਚ ਜ਼ਿਕਰ ਆਇਆ ਰੋਜ਼ਗਾਰ ਦਾ ਇਸ ਬਜਟ ਦੇ ਭਾਸ਼ਣ ਚ ਪਹਿਲੀ ਗੱਲ ਤੇ ਆ ਵੀ ਪਿਛਲੇ 10 ਸਾਲਾਂ ਚ ਸਾਡੇ ਨੌਜਵਾਨਾਂ ਨੂੰ ਜਿਸ ਹੱਦ ਤੱਕ ਬੇਰੋਜ਼ਗਾਰ ਕੀਤਾ ਅੱਜ ਦੇਸ਼ ਦੇ ਇਤਿਹਾਸ ਸਭ ਤੋਂ ਹਾਈएस्ट ਲੈਵਲ ਤੇ ਬੇਰੋਜ਼ਗਾਰੀ ਆ ਅਗਨੀਵੀਰ ਦੇ ਨਾਂ ਤੇ ਸਪੀਕਰ ਸਾਹਿਬ ਨੌਜਵਾਨਾਂ ਨੂੰ ਬੇਰੋਜ਼ਗਾਰ ਹੀ ਨਹੀਂ ਬਣਾਇਆ ਜਾ ਰਿਹਾ ਆਰਗੇਨਾਈਜ਼ ਕ੍ਰਾਈਮ ਚ ਧੱਕਿਆ ਜਾ ਰਿਹਾ ਮੈਂ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਸਾਰੇ ਹਾਊਸ ਦੇ ਸਤਕਾਰਯੋਗ ਮੈਂਬਰ ਸਾਹਿਬਾਨ ਬੈਠੇ ਆ ਆਨਰੇਬਲ ਮਿਨਿਸਟਰ ਸਾਹਿਬਾਨ ਬੈਠੇ ਆ ਪਿਛਲੇ ਕੱਲ ਸਪੀਕਰ ਸਾਹਿਬ ਮੇਰੇ ਲੋਕ ਸਭਾ ਖੇਤਰ ਜਿਹੜਾ ਉਹਦੇ ਚ ਡਿਸਟ੍ਰਿਕਟ ਮੁਹਾਲੀ ਇੱਥੇ ਅਗਨੀਵੀਰ ਜਿੰਨੇ 2 ਸਾਲ ਦੀ ਸਰਵਿਸ ਕੀਤੀ ਸੀ ਚੋਰੀ ਕਰਦਾ ਫੜਿਆ ਗਿਆ ਸਪੀਕਰ ਸਾਹਿਬ ਚੋਰੀ ਕਰਦਾ ਔਰ ਜਦੋਂ ਉਹਨੇ ਬਿਆਨ ਦਿੱਤਾ ਜਦੋਂ ਉਹਨੇ ਬਿਆਨ ਦਿੱਤਾ ਕਿ ਉਹਨੇ ਕਿਹਾ ਵੀ ਸਾਡਾ ਕੋਈ ਭਵਿੱਖ ਨਹੀਂ ਹੈ ਦੇਖਦੇ ਸੇਲੇ ਸਾਡਾ ਕੋਈ ਫਿਊਚਰ ਹੀ ਨਹੀਂ ਹੈ ਅਸੀਂ ਕਰੀਏ ਕੀ ਇਸ ਤਰੀਕੇ ਨਾਲ ਸਾਡੇ ਨੌਜਵਾਨਾਂ ਨੂੰ ਸਰ ਬੇਰੋਜ਼ਗਾਰ ਕੀਤਾ ਜਾ ਰਿਹਾ ਔਰ ਹਾਲਾਤ ਇਹ ਆ ਇਹ ਹਰਿਆਣਾ ਚੋਣ ਵਾਲੇ ਟਾਈਮ ਚ ਇਲੈਕਸ਼ਨ ਹੈ ਔਰ ਬੀਜੇਪੀ ਦੀ ਸਰਕਾਰ ਹੈ ਅਗਨੀ ਵੀਰ ਸਕੀਮ ਤੋਂ ਕਬਰਾ ਕੇ ਹਰਿਆਣਾ ਸਰਕਾਰ ਨੇ ਫੌਜੀਆ ਵਾਸਤੇ ਅਗਨੀ ਵੀਰਾਂ ਵਾਸਤੇ ਸਪੈਸ਼ਲ ਪੈਕੇਜ ਵੀ ਪਿਛਲੇ ਦਿਨਾਂ ਚ ਹਰਿਆਣਾ ਦੇ ਔਨਰੇਬਲ ਮੁੱਖ ਮੰਤਰੀ ਅਨਾਉਂਸ ਕੀਤਾ ਹੈ ਕਿਉਂਕਿ ਉਹ ਵੀ ਅਗਨੀ ਵੀਰ ਸਕੀਮ ਤੋਂ ਸਹਿਮਤ ਨਹੀਂ ਹੈ ਮੇਰੀ ਭਾਰਤ ਸਰਕਾਰ ਨੂੰ ਬੁਝਾਰਿਸ਼ ਹੈ ਕਿ ਅਗਨੀ ਵੀਰ ਜਿਹੜੀ ਸਕੀਮ ਹੈ ਜਲਦੀ ਜਿਹੜੀ ਆ ਵਿਡਰੋ ਕੀਤੀ ਜਾਵੇ ਤੀਸਰੀ ਗੱਲ